ਵੀਰੇ, ਕਾਹਤੋਂ? ਹਾਂ, ਕਿਉਂ ਕਰਦੇ ਜੇ ਏਦਾਂ? ਪਾ ਲਓ, ਸਾਡੇ ਵੀ ਸ਼ਰਾਰੇ ਪਾ ਲਓ ਲਾਹ ਕੇ, ਸਾਡੇ ਵੀ ਪਾ ਲਓ, ਸ਼ੌਂਕ ਪੂਰੇ ਕਰ ਲਓ ਤੁਸੀਂ ਪਹਿਲਾਂ, ਸਾਨੂੰ ਨਾ ਪਾਉਣ ਦਿਆ ਜੇ। ਅਸੀਂ ਕਿਤੇ ਮਾਰ ਸ਼ਰਾਰੇ ਗਰਾਰੇ ਤੇ ਕਿਤੇ ਮਾਰ ਕਿਤੇ ਅਸੀਂ ਫਰਸੀ ਸਲਵਾਰਾਂ ਕੱਢੀਆਂ ਵੀ ਚੱਲ ਅਸੀਂ ਏਦਾਂ ਵੱਖਰਾ ਜਿਹਾ ਕੁਛ ਡਿਜ਼ਾਈਨ ਕੱਢਦੀਆਂ। ਇਹ ਸਾਡੇ ਲਈ ਬਣਿਆ ਵੀਰੇ, ਤੁਹਾਡੇ ਲਈ ਨਹੀਂ ਬਣਿਆ। ਤੁਸੀਂ ਹਰ ਕੁੜੀਆਂ ਦੀ ਚੀਜ਼ ਚੁੱਕ ਕੇ ਕਿਉਂ ਪਾਉਣੀ ਹੁੰਦੀ ਹੈ? ਕਾਂਟੇ ਵੀ ਤੁਸੀਂ ਵੱਡੇ ਵੱਡੇ ਪਾ ਲਏ ਨੇ ਵੀ ਇਹਨਾਂ ਨੇ ਨਹੀਂ, ਇਹ ਪਾਉਂਦੀਆਂ ਨੇ, ਅਸੀਂ ਵੀ ਪਾਉਣੇ ਨੇ। ਮੁੰਡਿਆਂ ਕੁੜੀਆਂ 'ਚ ਕੋਈ ਫਰਕ ਨਹੀਂ ਹੈਗਾ। ਜਿਹੜੀ ਮੁੰਡਿਆਂ ਦੇ ਚੀਜ਼ ਜੱਚਦੀ, ਉਹ ਮੁੰਡਿਆਂ ਦੇ ਜੱਚਦੀ ਹੈ। ਜਿਹੜੀ ਕੁੜੀਆਂ ਦੇ ਜੱਚਦੀ, ਉਹ ਕੁੜੀਆਂ ਦੇ ਜੱਚਦੀ ਹੈ। ਤੁਸੀਂ ਸਾਰਾ ਕੁਝ ਏਦਾਂ ਕਾਲਾ ਮਾਲਾ ਜਿਹਾ ਕਰ ਦਿੱਤਾ ਆ। ਲਿਪਸਟਿਕਾਂ ਤੁਸੀਂ ਲਾਉਣ ਲੱਗ ਗਏ ਜੇ। ਇੱਥੇ ਮੈਂ ਦੋ ਕੁ ਵੀਡੀਓ ਵੇਖੀਆਂ, ਉਹ ਲਿਪਸਟਿਕਾਂ ਵੀ ਲਾਉਂਦੇ ਨੇ। ਕੀ ਕਰਦੇ ਜੇ? ਕਿੱਧਰ ਨੂੰ ਤੁਰੇ ਜਾਂਦੇ ਜੇ ਤੁਸੀਂ? ਤੁਹਾਨੂੰ ਲੱਗਦਾ ਵੀ ਤੁਸੀਂ ਬਹੁਤ ਸੋਹਣੇ ਲੱਗਦੇ ਨੇ? ਨਹੀਂ ਸੋਹਣੇ ਲੱਗਦੇ ਤੁਸੀਂ। ਤੁਸੀਂ ਆਪਦੇ ਕੱਪੜੇ 'ਚ ਪਾਇਆ ਸੋਹਣੇ ਲੱਗਦੇ ਜੇ, ਕੁੜੀਆਂ ਦੇ ਕੱਪੜੇ ਨਾ ਪਾਓ, ਲਹੂ ਪੀਣਿਓ।